ਸਤਿ ਸ਼੍ਰੀ ਅਕਾਲ ਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਪਿਆਰ, ਜਿਨ੍ਹਾਂ ਨੇ ਮੇਰੇ ਬੁਟੀਕ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਤਾਂ ਜਿਹੜੀ ਮੇਰੀ YouTube ਦੀ ਫੈਮਿਲੀ ਆ, Facebook ਦੀ ਫੈਮਿਲੀ ਆ, ਉਹਨਾਂ ਨੂੰ ਮੈਂ ਦੱਸਣਾ ਚਾਹੂੰਗੀ ਕਿ ਮੈਂ ਆਪਣਾ ਬੁਟੀਕ ਕਰ ਲਿਆ ਜੀ ਤਲਵੰਡੀ ਸਾਬੋ, ਜਿਹਦਾ ਨਾਮ ਹੈਗਾ ਸਿਰਨਾਵਾਂ ਬਾਏ Hardeep Dhaliwal and Simar Brar. ਤੇ ਇਹ ਮੇਰੇ ਪਾਰਟਨਰ ਨੇ ਜੀ ਸਿਮਰ ਦੀ। ਤੇ ਮੈਂ ਨਾ ਇੱਕ ਤੁਹਾਨੂੰ ਕਹਿਣਾ ਚਾਹੂੰਗੀ ਸਾਰੀਆਂ ਭੈਣਾਂ ਨੂੰ ਕਿ ਆਪਾਂ ਦੇਖੋ ਬੁਟੀਕ ਦਾ ਆਪਦਾ ਸਾਰਾ ਕੰਟੈਂਟ ਜੋ ਵੀ ਹੋਊਗਾ, ਬੁਟੀਕ ਤੇ ਕੋਈ ਨਵੀਂ ਚੀਜ਼ ਰੈਡੀ ਹੁੰਦੀ ਆ ਜਾਂ ਜੋ ਵੀ ਆਪਣੇ ਕੰਮ ਚੱਲਦਾ ਹਨਾ, ਮੈਂ ਤੁਹਾਨੂੰ ਉਹਦੀ ਵੀ ਸਾਰੀ ਡਿਟੇਲ ਦਿਆ ਕਰੂੰਗੀ ਜੀ। ਹੁਣ YouTube ਤੇ ਆਪਾਂ ਲਗਾਤਾਰ ਐਕਟਿਵ ਰਿਹਾ ਕਰਾਂਗੇ। ਤੇ ਇੱਕ ਮੇਰੀਆਂ ਭੈਣਾਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਕਿ ਦੀਦੀ ਅਸੀਂ ਵੀ ਸੋਸ਼ਲ ਮੀਡੀਆ ਤੇ ਗਰੋ ਕਰਨਾ, ਜਾਂ ਅਸੀਂ ਜ਼ਿੰਦਗੀ 'ਚ ਕਿਸੇ ਵੀ ਤਰਫੋਂ ਕੋਈ ਨਿਰਾਸ਼ ਹੋ ਜਾਂਦੀਆਂ ਨੇ ਭੈਣਾਂ ਹਨਾ। ਦੇਖੋ ਦੁੱਖ ਸੁੱਖ ਹਰ ਕਿਸੇ ਦੀ ਜ਼ਿੰਦਗੀ 'ਚ ਆ, ਤੁਹਾਨੂੰ ਕੀ ਪਤਾ ਮੇਰੀ ਜ਼ਿੰਦਗੀ 'ਚ ਕਿੰਨੇ ਕੁ ਦੁੱਖ ਆ, ਪਰ ਫਿਰ ਵੀ ਮੈਂ ਕੰਮ ਕਰ ਰਹੀ ਹਾਂ, ਕਿਉਂਕਿ ਆਪਾਂ ਉਸ ਦੁੱਖ ਨੂੰ ਸ਼ੋਅ ਕਰਕੇ ਨਹੀਂ ਆਪਾਂ ਜਿਉਂ ਸਕਦੇ, ਤਾਂ ਆਪਾਂ ਨੂੰ ਉਹ ਤਾਂ ਸਾਈਡ ਰੱਖਣੇ ਹੀ ਪੈਂਦੇ ਨੇ। ਤਾਂ ਮੈਂ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਕੁ ਕੰਮ ਆਉਣ ਵਾਲੀਆਂ ਗੱਲਾਂ, ਜਿੰਨੀ ਕੁ ਮੈਨੂੰ ਸਮਝ ਆ, ਆਪਦੀ ਸਮਝ ਦੇ ਅਕੋਰਡਿੰਗ ਤੇ ਆਪਦੇ ਬੁਟੀਕ ਦੀ ਅਪਡੇਟ ਜੋ ਵੀ ਹੋਊਗੀ, ਮੈਂ ਸਾਰਾ ਕੁਝ ਤੁਹਾਨੂੰ YouTube ਤੇ ਅਪਲੋਡ ਕਰਦੀ ਰਿਹਾ ਕਰੂੰ। ਟਾਈਮ ਟੂ ਟਾਈਮ ਤੁਹਾਡੇ ਲਈ ਵੀਡੀਓਜ਼ ਬਣਾਉਂਦੀ ਰਿਹਾ ਕਰੂੰਗੀ। ਜਿਨ੍ਹਾਂ ਨੇ ਮੇਰਾ YouTube, Facebook channel subscribe ਨਹੀਂ ਕੀਤਾ, ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ, ਤੁਹਾਨੂੰ ਥੋੜੀ ਜਿਹੀ ਸੇਧ ਦੇਣ ਵਾਲੀਆਂ, ਤੁਹਾਡੀ ਜ਼ਿੰਦਗੀ ਨੂੰ ਥੋੜਾ ਹੋਰ ਸੌਖਾ ਕਰਨ ਵਾਲੀਆਂ, ਤਾਂ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਦੇਖ ਕੇ ਲੱਗੇ ਕਿ ਨਹੀਂ, ਅਸੀਂ ਇਕੱਲੀਆਂ ਨਹੀਂ ਦੁਖੀ, ਸਾਰੀ ਦੁਨੀਆ ਹੀ ਦੁਖੀ ਆ। ਜਦੋਂ ਕਹਿੰਦੇ ਹੁੰਦੇ ਆਪਾਂ ਆਪਣੇ ਤੋਂ ਮਾੜੇ ਨੂੰ ਵੇਖ ਕੇ ਨਾ ਫਿਰ ਵਧੀਆ ਟਾਈਮ ਪਾਸ ਹੋ ਜਾਂਦਾ। ਤਾਂ ਮੈਂ ਤਾਂ ਤੁਹਾਨੂੰ ਹਮੇਸ਼ਾ ਜਿਵੇਂ ਆਪਦੀਆਂ ਵੀਡੀਓਜ਼ ਦੇ ਵਿੱਚ ਸੁਨੇਹਾ ਦਿੱਤਾ, ਹਮੇਸ਼ਾ ਇੱਕ ਪੋਜ਼ਿਟਿਵ ਸੁਨੇਹਾ ਹੀ ਦਿੱਤਾ ਤੁਹਾਨੂੰ ਕਿ ਇਹ ਚੀਜ਼ ਐ ਨਹੀਂ ਐ ਹੋ ਸਕਦੀ ਆ, ਇਹ ਐ ਨਹੀਂ ਐ ਹੋ ਸਕਦੀ ਆ। ਤਾਂ ਮੈਂ ਟਾਈਮ ਟੂ ਟਾਈਮ ਤੁਹਾਡੇ ਲਈ ਵੀਡੀਓਜ਼ ਬਣਾਉਂਦੀ ਰਹੂੰਗੀ, ਭਾਵੇਂ ਜਿੰਨੀ ਮਰਜ਼ੀ ਬਿਜ਼ੀ ਹੋਵਾਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਮੇਰਾ ਬੁਟੀਕ ਹੈ ਜੀ ਇਹ ਸਿਰਨਾਵਾਂ, ਜੋ ਕਿ ਗਿੱਲਾਂ ਵਾਲੇ ਖੂਹ ਦੇ ਬਿਲਕੁਲ ਨੇੜੇ ਹੈ ਜੀ। ਤੇ ਤੁਸੀਂ ਜਿੱਥੋਂ ਮਰਜ਼ੀ ਪੁੱਛ ਲਿਓ। ਬਾਕੀ ਰੱਬ ਖੈਰ ਕਰੇ, ਹਲੇ ਤਾਂ 10-12 ਦਿਨ ਹੋਏ ਆ ਅਨਾਉਂਸ ਕੀਤੇ ਨੂੰ। ਤੁਹਾਡੇ ਸਭ ਦੇ ਪਿਆਰ ਤੇ ਦੁਆਵਾਂ ਨਾਲ ਮੈਂ ਤਲਵੰਡੀ ਸਾਬੋ ਦੇ ਵਿੱਚ ਤਾਂ ਸਿਰਨਾਵਾਂ ਸਿਰਨਾਵਾਂ ਕਰਵਾ ਦੂੰਗੀ, ਕਿਉਂਕਿ ਆਪਾਂ ਬੈਸਟ ਚੀਜ਼ ਦੇਣੀ ਆ ਸਭ ਨੂੰ ਤੇ ਬਿਨਾਂ ਉਲਾਂਭੇ ਵਾਲੀ, ਜਮਾ ਇੱਕ ਨੰਬਰ ਜੈਨੂਅਨ ਚੀਜ਼, ਕੋਈ ਫਰਾਡ ਨਹੀਂ ਹੋਊਗਾ। ਇਹ ਨਹੀਂ ਤੁਹਾਡੇ ਮੈਸੇਜ ਨਾ ਰਿਪਲਾਈ ਹੋਣਗੇ, ਇਹ ਨਹੀਂ ਤੁਹਾਡੀ ਕਾਲ ਪਿਕ ਨਹੀਂ ਹੋਊਗੀ, ਇਹ ਨਹੀਂ ਕਿ ਤੁਹਾਡੇ ਤੋਂ ਪੇਮੈਂਟ ਕਰਾ ਲਈ, ਤੁਹਾਡੀ ਆਪਾਂ ਚੀਜ਼ ਤੇ ਧਿਆਨ ਹੀ ਨਹੀਂ ਦਿੱਤਾ ਮੁੜ ਕੇ, ਤਾਂ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ। ਹਾਂ, ਇਹ ਚੀਜ਼ ਮੈਂ ਮੰਨਦੀ ਹਾਂ ਕਿ ਕੁਝ ਕੁ ਬੁਟੀਕਾਂ ਵਾਲੀਆਂ ਨੇ ਬਹੁਤ ਬਦਨਾਮ ਕੀਤਾ ਹੋਇਆ, ਜੋ ਪਵਾ ਲੈਂਦੀਆਂ ਨੇ ਪੇਮੈਂਟ, ਮੁੜ ਕੇ ਅਗਲੇ ਦੇ ਕਾਲ ਵੀ ਨਹੀਂ ਚੱਕਦੀਆਂ, ਬਲੌਕ ਕਰ ਦਿੰਦੀਆਂ ਨੇ ਹਨਾ। ਤਾਂ ਮੈਨੂੰ ਤੁਸੀਂ ਸਾਰੇ ਪਹਿਲੇ ਦਿਨ ਤੋਂ ਜਾਣਦੇ ਹੋ ਹਨਾ, ਆਪਣਾ ਪ੍ਰੋਪਰ ਐਡਰੈਸ ਹੈ ਜੀ ਗਿੱਲਾਂ ਵਾਲੇ ਖੂਹ ਕੋਲ ਸਿਰਨਾਵਾਂ ਬੁਟੀਕ। ਤਾਂ ਮੈਂ ਤੁਹਾਨੂੰ ਸਾਰਾ ਪ੍ਰੋਪਰ ਐਡਰੈਸ ਦਿੰਦੀ ਰਹੂੰਗੀ। ਬਾਕੀ ਮੈਨੂੰ ਸਾਰੇ ਜੋ ਜਾਣਦੇ ਆ ਉਹ ਮੈਨੂੰ ਚੰਗੀ ਤਰ੍ਹਾਂ ਹੀ ਜਾਣਦੇ ਆ, ਸੋ ਤੁਸੀਂ ਬੇਫਿਕਰ ਹੋ ਕੇ ਆਰਡਰ ਕਰ ਸਕਦੇ ਹੋ ਮੈਨੂੰ। ਆਪਾਂ ਸਕਰੀਨ ਤੇ WhatsApp number share ਕਰਾਂਗੇ। ਤੇ ਬਾਕੀ ਇੱਕ ਲੁੱਕ ਦਿਖਾ ਦਿਓ ਜੀ ਮੇਰੇ ਬੁਟੀਕ ਦੀ, ਤੇ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦਿੰਦੇ ਰਵਾਂਗੇ, ਕੋਈ ਨਵੀਆਂ ਚੀਜ਼ਾਂ ਆਉਣਗੀਆਂ ਉਹਦੀਆਂ।
ਹਾਂਜੀ ਭੈਣੇ, ਤੂੰ ਆ ਕੇ ਪੈਸੇ ਲੈ ਜਾ ਬਾਈ ਆਪਦੇ।
ਕੰਮ ਦੱਸ ਕਿੰਨੀ ਆ?